ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ। ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ।
ਕੱਲ ਦੁਪਹਿਰ ਵੇਲੇ ਜਦੋਂ ਮਲੂਕਾ ਪਰਿਵਾਰ ਦੀ ਨੂੰਹ ਤੇ ਉਹਨਾਂ ਦਾ ਬੇਟਾ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਜਿਹੜੀ ਨੂੰਹ ਪਰਮਪਾਲ ਕੌਰ, ਜਿਹੜੇ ਆਈਏਐਸ ਆਫੀਸਰ ਸੀਗੇ, ਉਹਨਾਂ ਨੇ ਜਦੋਂ ਆਪਣੀ ਨੌਕਰੀ ਛੱਡਣ ਤੋਂ ਬਾਅਦ ਭਾਜਪਾ ਜੁਆਇਨ ਕਰ ਲਈ, ਤਾਂ ਉਸ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਭੁਚਾਲ ਆ ਗਿਆ। ਖਾਸ ਤੌਰ ਤੇ ਇਸ ਭੁਚਾਲ ਦੇ ਝਟਕੇ ਜਿਹੜੇ ਆ ਉਹ ਮਹਿਸੂਸ ਕੀਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ। ਸੁਖਬੀਰ ਸਿੰਘ ਬਾਦਲ ਕੱਲ ਪਟਿਆਲਾ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ, ਜਾਂ ਕਹਿ ਲਈਏ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਕੱਢਦੇ ਪਏ ਸੀ। ਤਾਂ ਇਸੇ ਦੌਰਾਨ ਜਦੋਂ ਉਹ ਮੰਚ ਦੇ ਉੱਤੇ ਤਕਰੀਰ ਕਰ ਰਹੇ ਸੀ ਤਾਂ ਉਹਨਾਂ ਨੇ ਇਹ ਗੱਲ ਆਖੀ ਵੀ ਜਿਹੜੇ ਭਾਜਪਾ 'ਚ ਜਾ ਰਹੇ ਨੇ, ਇਹਨਾਂ ਦਾ ਆਪਾਂ ਜਿਹੜਾ ਡੀਐਨਏ ਟੈਸਟ ਕਰਵਾਈਏ, ਇਹਨਾਂ ਦਾ ਡੀਐਨਏ ਚੈੱਕ ਕਰਵਾਈਏ ਵੀ ਕੀ ਇਹ ਪੱਕੇ ਅਕਾਲੀ ਹੈਗੇ ਆ। ਕਹਿਣ ਦਾ ਉਹਨਾਂ ਦਾ ਭਾਵ ਇਹੀ ਸੀਗਾ। ਹੁਣ ਅਕਾਲੀ ਦਲ ਦੇ ਵਿੱਚ, ਅਕਾਲੀ ਦਲ ਦੇ ਡੀਐਨਏ ਦੇ ਵਿੱਚ ਰਲਗੱਡ ਤਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਹੀ ਹੋਇਆ, ਜਿਸ ਵਕਤ ਪੰਜਾਬ ਦੇ ਵਿੱਚ ਅਸੈਂਬਲੀ ਚੋਣਾਂ ਸੀਗੀਆਂ, ਯਾਨੀ ਕਿ ਵਿਧਾਨ ਸਭਾ ਦੀਆਂ ਚੋਣਾਂ ਸੀ। ਪ੍ਰਕਾਸ਼ ਸਿੰਘ ਬਾਦਲ ਮਰਹੂਮ ਹੋਣਾਂ ਨੇ ਭਾਜਪਾ ਦੇ ਨਾਲ ਗੱਠਜੋੜ ਕਰ ਲਿਆ ਸੀਗਾ ਵੀ ਸਾਡਾ ਤਾਂ ਹੁਣ ਨੌ ਮਾਸ ਦਾ ਰਿਸ਼ਤਾ ਬਣ ਗਿਆ, ਇਹ ਤਾਂ ਸਦੀਵੀਂ ਰਹਿਣਾ, ਇਹ ਤਾਂ ਰਹਿੰਦੀ ਦੁਨੀਆ ਤੱਕ ਕਾਇਮ ਰਹਿਣਾ। ਅਕਾਲੀ ਦਲ ਨੂੰ ਅਗਰ ਤੁਸੀਂ ਅੱਜ ਇਹ ਗੱਲ ਕਹਿ ਰਹੇ ਹੋ ਕਿ ਡੀਐਨਏ ਚੈੱਕ ਕਰਾਓ, ਤੇ ਇਹਦੇ ਵਿੱਚ ਜਿਹੜਾ ਰਲਗੱਡ ਕੀਤਾ ਗਿਆ ਇਹ ਤਾਂ ਕੀਤਾ ਹੀ ਅਕਾਲੀ ਦਲ ਬਾਦਲ ਨੇ ਆ। ਤੇ ਅੱਜ ਜੇ ਆਪਣੇ ਲੀਡਰ, ਯਾਨੀ ਕਿ ਅਕਾਲੀ ਦਲ ਬਾਦਲ ਦੇ ਲੀਡਰ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਛੱਡ ਕੇ ਅਕਾਲੀ ਦਲ ਨੂੰ ਭਾਜਪਾ 'ਚ ਜਾ ਰਹੇ, ਕਾਂਗਰਸ 'ਚ ਜਾ ਰਹੇ ਆ, ਤਾਂ ਇਹ ਤਾਂ ਭਾਜਪਾ ਲਿਆਂਦੀ ਪੰਜਾਬ 'ਚ ਤੁਸੀਂ ਸੀ। ਪੰਜਾਬ ਇਹ ਭਾਜਪਾ ਦੇ ਜਿਹੜੇ ਪੈਰ ਲੱਗੇ ਉਹ ਤਾਂ ਲੱਗੇ ਹੀ ਅਕਾਲੀ ਦਲ ਕਰਕੇ ਸੀਗੇ। ਔਰ ਅੱਜ ਤੁਸੀਂ ਇਹ ਸਟੇਜ ਤੋਂ ਕਹਿ ਰਹੇ ਹੋ ਕਿ ਇਹਨਾਂ ਦਾ ਜਿਹੜਾ ਡੀਐਨਏ ਚੈੱਕ ਕਰਾਓ। ਹੁਣ ਦੇਖੋ ਕਿ ਜਿਹੜੇ ਇਹਨਾਂ ਦੇ ਆਪਣੇ ਧਰਮ ਪਤਨੀ ਨੇ, ਜਿਹੜੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਦੇ ਨੇ, ਉਹ ਜਦੋਂ ਕੇਂਦਰ ਦੇ ਵਿੱਚ ਮੰਤਰੀ ਬਣਦੇ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ, ਤਾਂ ਉਸ ਵੇਲੇ ਵੀ ਤਾਂ ਕੇਂਦਰ ਦੇ ਵਿੱਚ ਭਾਜਪਾ ਹੀ ਆਈ ਸੀ। ਉਸ ਵੇਲੇ ਜਦੋਂ ਨਰਿੰਦਰ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਬਣਦੇ ਆ, ਕੈਬਨਿਟ ਦਾ ਗਠਨ ਹੁੰਦਾ, ਹਰਸਿਮਰਤ ਕੌਰ ਬਾਦਲ ਜਿਹੜੇ ਆ ਉਹਨਾਂ ਨੂੰ ਜਦੋਂ ਕੈਬਨਿਟ ਰੈਂਕ ਦਿੱਤਾ ਜਾਂਦਾ, ਤਾਂ ਉਸ ਵੇਲੇ ਵੀ ਤਾਂ ਭਾਜਪਾ ਦੀ ਸਰਕਾਰ ਸੀਗੀ। ਉਸ ਤੋਂ ਬਾਅਦ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਉਹ ਜਿੱਤਦੇ ਆ, ਕਿਉਂਕਿ ਉਸ ਵਕਤ ਮੋਦੀ ਦੀ ਲਹਿਰ ਸੀਗੀ। ਹੁਣ ਤੁਸੀਂ ਜਿਹੜਾ ਬੰਦਾ ਤੁਹਾਨੂੰ ਛੱਡ ਕੇ ਜਾ ਰਿਹਾ ਉਹਦੇ ਉੱਤੇ ਤੁਸੀਂ ਤੰਜ਼ ਜਿਹੜੇ ਆ ਉਹ ਕੱਸ ਰਹੇ ਹੋ। ਔਰ ਮੋਰ ਓਵਰ ਮਨਪ੍ਰੀਤ ਸਿੰਘ ਬਾਦਲ, ਜਿਨ੍ਹਾਂ ਨੇ ਪਹਿਲਾਂ ਪੀਪੀਪੀ ਬਣਾਈ, ਉਸ ਤੋਂ ਬਾਅਦ ਫਿਰ ਉਹ ਚਲੇ ਗਏ ਕਾਂਗਰਸ 'ਚ, ਫਿਰ ਕਾਂਗਰਸ ਛੱਡ ਕੇ ਅੱਜ ਕੱਲ੍ਹ ਉਹ ਵੀ ਭਾਜਪਾ ਦੇ ਵਿੱਚ ਨੇ। ਉਹ ਤਾਂ ਤੁਹਾਡੇ ਆਪਣਿਆਂ ਚੋਂ ਨੇ, ਉਹ ਤਾਂ ਤੁਹਾਡੇ ਆਪਣੇ ਚਾਚੇ ਦੇ ਬੇਟੇ ਨੇ। ਸੋ ਤੁਸੀਂ ਇਹ ਕਹਿ ਸਕਦੇ ਹੋ ਵੀ ਹੁਣ ਸੁਖਬੀਰ ਬਾਦਲ ਨੂੰ ਹਰਟ ਹੋਇਆ, ਉਹਨਾਂ ਨੂੰ ਧੱਕਾ ਲੱਗਾ, ਇਸੇ ਕਰਕੇ ਉਹਨਾਂ ਦੇ ਮੁਖ ਦੇ ਵਿੱਚੋਂ ਅਜਿਹੇ ਸ਼ਬਦ ਜਿਹੜੇ ਆ ਉਹ ਨਿਕਲੇ ਆ। ਕਿਉਂਕਿ ਮਲੂਕਾ ਪਰਿਵਾਰ ਦਾ ਇੱਕ ਵੱਡਾ ਆਧਾਰ ਬਠਿੰਡਾ ਹਲਕੇ ਦੇ ਵਿੱਚ ਹੈਗਾ, ਰਾਦਰ ਆਪਾਂ ਕਹੀਏ ਵੀ ਉਸ ਪੂਰੇ ਮਾਲਵੇ ਦੇ ਵਿੱਚ ਉਸ ਪਰਿਵਾਰ ਦਾ ਚੰਗਾ ਆਧਾਰ ਹੈ।
ਪਰ ਇਹ ਲੜਾਈ ਛੋਟੀ ਜਿਹੀ ਸ਼ੁਰੂ ਹੋਈ ਸੀਗੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ, ਜਦੋਂ ਮਲੂਕਾ ਪਰਿਵਾਰ ਦੋ ਟਿਕਟਾਂ ਮੰਗ ਰਿਹਾ ਸੀਗਾ। ਰਾਮਪੁਰਾ ਫੂਲ ਤਾਂ ਉਹ ਲੜਦੇ ਹੀ ਹੁੰਦੇ ਸੀਗੇ, ਉਹਨਾਂ ਨੂੰ ਨਾਲ ਮੌੜ ਜਿਹੜਾ ਹਲਕਾ ਉਹ ਵੀ ਚਾਹੀਦਾ ਸੀਗਾ। ਹਾਲਾਂਕਿ ਜੇ ਇਸ ਵਕਤ ਮੌੜ ਹਲਕੇ ਦੇ ਵਿੱਚ ਮਲੂਕਾ ਪਰਿਵਾਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ ਵੀ ਜਾ ਕੇ ਤੁਸੀਂ ਮੌੜ ਹਲਕੇ ਦੇ ਵਿੱਚ ਕੰਮਕਾਰ ਸ਼ੁਰੂ ਕਰੋ, ਲੋਕਾਂ ਨਾਲ ਗੱਲਬਾਤ ਸ਼ੁਰੂ ਕਰੋ, ਤਾਂ ਉਸ ਵਕਤ ਇਹਨਾਂ ਨੂੰ ਲੱਗਿਆ ਸੀਗਾ ਵੀ ਸ਼ਾਇਦ ਮੌੜ ਹਲਕਾ ਵੀ ਸਾਡੇ ਪਰਿਵਾਰ ਕੋਲ ਆਏਗਾ। ਪਰ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਅਨਾਉਂਸ ਹੋਈਆਂ, ਕੈਂਡੀਡੇਟਸ ਅਨਾਉਂਸ ਹੋਏ, ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਮੌੜ ਹਲਕਾ ਜਿਹੜਾ ਇਹ ਜਗਮੀਤ ਸਿੰਘ ਬਰਾੜ ਨੂੰ ਦੇ ਦਿੱਤਾ। ਜਗਮੀਤ ਸਿੰਘ ਬਰਾੜ ਨੇ ਉੱਥੋਂ ਚੋਣ ਲੜੀ ਤੇ ਡਿਮਾਂਡ ਕੌਣ ਕਰ ਰਿਹਾ ਸੀਗਾ? ਡਿਮਾਂਡ ਕਰ ਰਿਹਾ ਸੀ ਸਿਕੰਦਰ ਸਿੰਘ ਮਲੂਕਾ ਦਾ ਬੇਟਾ ਗੁਰਪ੍ਰੀਤ ਸਿੰਘ ਕਿ ਮੈਨੂੰ ਜਿਹੜੀ ਹੈ ਇਹ ਟਿਕਟ ਦਿੱਤੀ ਜਾਵੇ, ਚੋਣ ਮੈਂ ਲੜਨੀ ਚਾਹੁੰਦਾ, ਕਿਉਂਕਿ ਅਸੀਂ ਇਸ ਹਲਕੇ ਦੇ ਵਿੱਚ ਕੰਮ ਕੀਤਾ ਔਰ ਕਿਹਦੇ ਕਹਿਣ ਤੇ ਕੀਤਾ? ਤੁਹਾਡੇ ਕਹਿਣ ਤੇ ਕੀਤਾ, ਤੁਸੀਂ ਜ਼ਿੰਮੇਵਾਰੀ ਦਿੱਤੀ ਸੀਗੀ। ਜੇ ਕਿਤੇ ਇਹ ਕਿਸਾਨੀ ਅੰਦੋਲਨ ਜਿਹੜਾ ਇਸ ਸਾਲ ਫਰਵਰੀ ਦੇ ਵਿੱਚ ਸ਼ੁਰੂ ਹੋਇਆ, ਜਿੱਥੇ ਸ਼ੰਭੂ ਦੇ ਵਿੱਚ ਹੀ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਉੱਥੇ ਹੀ ਡੱਕ ਲਿਆ, ਜੋ ਕੁਝ ਉਹਨਾਂ ਦੇ ਨਾਲ ਹੋਇਆ ਬਾਅਦ ਚੋਂ ਉਹਦਾ ਵਿਰੋਧ ਵੀ ਝੱਲਣਾ ਪੈ ਰਿਹਾ। ਫਰਜ਼ ਕਰੋ ਜੇ ਕਿਤੇ ਇਹ ਕਿਸਾਨ ਅੰਦੋਲਨ ਨਾ ਹੁੰਦਾ ਤਾਂ ਅਕਾਲੀ ਦਲ ਦਾ ਤੇ ਗੱਠਜੋੜ ਲਗਭਗ ਤੈਅ ਮੰਨਿਆ ਜਾ ਰਿਹਾ ਸੀ। ਦੁਬਾਰਾ ਇੱਕ ਵਾਰ ਫੇਰ ਅਕਾਲੀ ਦਲ ਬਾਦਲ ਨੇ ਤਾਂ ਗੱਠਜੋੜ ਕਰ ਲੈਣਾ ਸੀਗਾ। ਖਬਰਾਂ ਕਨਸੂਆਂ ਇਹੀ ਸੀਗੀਆਂ ਕਿ ਅਕਾਲੀ ਦਲ ਦੀ ਗੱਲਬਾਤ ਹੋ ਚੁੱਕੀ ਆ ਔਰ ਮੋਰ ਓਵਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਇਹਦੇ ਬਾਰੇ ਕਹਿ ਵੀ ਚੁੱਕੇ ਸੀਗੇ ਇੱਕ ਚੈਨਲ ਨੂੰ ਇੰਟਰਵਿਊ ਦੇ ਦੌਰਾਨ ਕਿ ਸਾਡੀ ਤਾਂ ਗੱਲਬਾਤ ਚੱਲ ਰਹੀ ਹੈ, ਕੁਝ ਗੱਲਾਂ ਸਾਡੀਆਂ ਉਹਨਾਂ ਨੂੰ ਨਹੀਂ ਮਨਜ਼ੂਰ, ਕੁਝ ਸਾਡੀਆਂ ਉਹਨਾਂ ਦੀਆਂ ਸਾਨੂੰ ਨਹੀਂ ਮਨਜ਼ੂਰ। ਇਹਦਾ ਮਤਲਬ ਗੱਲਬਾਤ ਤਾਂ ਤੁਸੀਂ ਤੋਰ ਹੀ ਲਈ ਸੀਗੀ। ਜੇ ਗੱਲ ਬਣ ਜਾਂਦੀ, ਜੇ ਕਿਸਾਨ ਅੰਦੋਲਨ ਨਾ ਆਂਦਾ, ਜਾਂ ਹੁਣ ਤੇ ਤੁਸੀਂ ਸਟੈਂਡ ਲੈ ਲਿਆ ਕਿਸਾਨਾਂ ਕਰਕੇ, ਜੇ ਕਿਸਾਨ ਅੰਦੋਲਨ ਨਾ ਆਂਦਾ, ਚਲੋ ਕਿਸਾਨ ਅੰਦੋਲਨ ਵੀ ਛੱਡ ਦਈਏ, ਅਮਿਤ ਸ਼ਾਹ ਦੇ ਬਿਆਨ ਦੇ ਆਪਾਂ ਹੀ ਉੱਤੇ ਆ ਜਾਈਏ, ਤਾਂ ਗੱਲਬਾਤ ਤੇ ਤੁਹਾਡੀ ਚੱਲ ਹੀ ਰਹੀ ਸੀਗੀ। ਤੇ ਉਦੋਂ ਅਗਰ ਇਹ ਗੱਠਜੋੜ ਹੋ ਜਾਂਦਾ, ਫੇਰ ਤੁਸੀਂ ਇਹ ਜਿਹੜਾ ਤੰਜ਼ ਕੱਸਦੇ ਕਿ ਡੀਐਨਏ ਚੈੱਕ ਕਰਾਉਣਾ ਚਾਹੀਦਾ ਅਕਾਲੀਆਂ ਦਾ।
Subscribe to One India channel and never miss an update.